ਅ, ਜੀ, ਜੇ ਅਸੀਂ ਪ੍ਰੀਵੇਲਿੰਗ weather ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਜੋ maximum temperature, day time temperature ਬਾਈ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਸੀ। ਇਸੇ ਤਰ੍ਹਾਂ ਜੋ ਕੱਲ੍ਹ ਦਾ ਮਿਨੀਮਮ ਟੈਂਪਰੇਚਰ ਸੀ, ਉਹ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਮਿਨੀਮਮ ਟੈਂਪਰੇਚਰ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਘੱਟ ਰਿਹਾ, ਜਦੋਂ ਕਿ ਡੇ ਟਾਈਮ ਟੈਂਪਰੇਚਰ ਨਾਰਮਲ ਨਾਲੋਂ ਅ, ਲਗਭਗ ਤਿੰਨ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਰਿਹਾ। ਔਰ ਜੇ ਅਸੀਂ ਪੁਰਾਣੇ ਸਾਲਾਂ ਦੀ ਗੱਲ ਕਰੀਏ ਤਾਂ ਸਾਨੂੰ ਪਤਾ ਚੱਲਦਾ ਕਿ ਅ, ਹਰ ਸਾਲ ਹੀ ਕਾਫੀ ਵੇਰੀਏਬਿਲਿਟੀ ਟੈਂਪਰੇਚਰ ਕੰਡੀਸ਼ਨਸ ਦੇ ਵਿੱਚ ਅਸੀਂ ਅੱਜ ਕੱਲ੍ਹ ਓਬਜ਼ਰਵ ਕਰ ਰਹੇ ਹਾਂ। ਅ, ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਬਾਈ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਸੀ, ਬਟ ਪਿਛਲੇ ਸਾਲਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਇਸੇ ਦਿਨ ਪੰਦਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਜਦੋਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਨੌਂ ਡਿਗਰੀ ਸੈਂਟੀਗ੍ਰੇਡ ਡੇ ਟਾਈਮ ਟੈਂਪਰੇਚਰ ਵੀ ਰਿਕਾਰਡ ਕੀਤਾ ਗਿਆ। ਔਰ ਇਹ ਬਾਈ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜਾ ਪਿਛਲੇ ਇੱਕ ਦਹਾਕੇ ਦਾ ਅ, ਵੀਹ ਦਸੰਬਰ ਦਾ ਅ, ਸਭ ਤੋਂ ਵੱਧ ਟੈਂਪਰੇਚਰ ਸੀ। ਇਹਦੇ ਤੋਂ ਪਹਿਲਾਂ ਅ, ਬਾਈ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਕਿਉਂਕਿ ਬੜੀਆਂ ਕਲੀਅਰ ਸਕਾਈ ਕੰਡੀਸ਼ਨਸ ਨੇ, ਸੋ ਡੇ ਟਾਈਮ ਟੈਂਪਰੇਚਰ ਜੋ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕੁਝ ਨੀਚੇ ਚੱਲ ਰਿਹਾ ਹੈ, ਜਿਹੜਾ ਕਿ ਕੱਲ੍ਹ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਬਟ ਇਹਦੀ ਵੀ ਜੇ ਅਸੀਂ ਵੇਰੀਏਬਿਲਿਟੀ ਦੇਖੀਏ ਤਾਂ ਪਿਛਲੇ ਸਾਲਾਂ ਦੇ ਵਿੱਚ ਕਾਫੀ ਵੇਰੀਏਬਿਲਿਟੀ ਰਹੀ ਹੈ। ਅ, ਜਿਵੇਂ ਅ, ਦੋ ਹਜ਼ਾਰ ਬਾਈ ਦੇ ਵਿੱਚ ਵੀਹ ਦਸੰਬਰ ਨੂੰ ਮਿਨੀਮਮ ਟੈਂਪਰੇਚਰ ਨੂੰ ਨੌਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ, ਜਦੋਂ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਸਿਰਫ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ। ਸੋ ਇਸ ਤਰ੍ਹਾਂ ਦੀ ਵੇਰੀਏਬਿਲਿਟੀ ਹਰ ਸਾਲ ਅਸੀਂ ਕਾਫੀ ਆਬਜ਼ਰਵ ਕਰ ਰਹੇ ਹਾਂ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕਿਉਂਕਿ ਹਲੇ ਕੋਈ ਸਿਸਟਮ ਦੀ ਜ਼ਿਆਦਾ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੋਸਟਲੀ ਜਿਹੜੀਆਂ weather conditions cold and dry ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਅ, ਔਰ ਬਟ ਸੰਘਣੀ ਧੁੰਦ ਅ, Punjab ਦੇ ਵਿੱਚ ਕਾਫੀ ਥਾਵਾਂ ਤੇ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਜੋ ਯੈਲੋ ਅਲਰਟ ਹੈ, ਉਹ ਵੀ ਜਾਰੀ ਕੀਤਾ ਗਿਆ ਹੈ। ਸੋ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਜੇ ਕਿਸੇ ਦੇ ਕੋਈ ਟਰੈਵਲ ਪਲਾਨਸ ਨੇ ਤਾਂ ਉਹਨਾਂ ਨੂੰ ਜ਼ਰੂਰ weather ਨੂੰ ਧਿਆਨ ਵਿੱਚ ਰੱਖ ਕੇ ਹੀ ਬਣਾਉਣੇ ਚਾਹੀਦੇ ਨੇ, ਕਿਉਂਕਿ ਸਫ਼ਰ ਤਾਂ ਹੀ ਕਰਨਾ ਚਾਹੀਦਾ ਜੇ ਕੋਈ ਬਹੁਤ ਜ਼ਰੂਰੀ ਹੈ, ਅਦਰਵਾਈਜ਼ ਇਹਨਾਂ ਦਿਨਾਂ ਦੇ ਵਿੱਚ ਸਫ਼ਰ ਜ਼ਰੂਰ ਅਵੋਇਡ ਕਰਨਾ ਚਾਹੀਦਾ।
ਜਿਵੇਂ ਫਾਰਮਰਸ ਨੇ, ਉਹਦੇ ਲਈ ਕੋਈ ਸਪੈਸ਼ਲ ਸਲਾਹ ਹੈ ਕੁਛ?
ਅ, ਨਹੀਂ ਜੀ, ਇਹ ਜਿਹੜੀਆਂ weather ਕੰਡੀਸ਼ਨ ਨੇ, ਕਿਉਂਕਿ ਅੱਜ ਕੱਲ੍ਹ ਫੋਗ ਚੱਲ ਰਹੀ ਹੈ, ਫੋਗ ਦੀ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਥੋੜ੍ਹੀ ਬਹੁਤੀ ਮੋਇਸਚਰ ਇਹਦੇ ਨਾਲ ਫਸਲਾਂ ਨੂੰ ਮਿਲਦੀ ਹੈ। ਸੋ ਇਹਦਾ ਫਸਲਾਂ ਨੂੰ ਨੁਕਸਾਨ ਕੋਈ ਨਹੀਂ ਹੈ ਔਰ ਜੋ ਉਹਨਾਂ ਦੇ ਅ, ਜਿਹੜੇ ਨਾਰਮਲ ਫਾਰਮ ਆਪਰੇਸ਼ਨਸ ਨੇ, ਉਹ ਫਾਰਮਰਸ ਕੰਟੀਨਿਊ ਰੱਖ ਸਕਦੇ ਨੇ।
ਮੈਮ, ਜਿਵੇਂ ਠੰਡ ਠੰਡ ਲੇਟ ਹੈ, ਲੇਟ ਚੱਲ ਰਹੀ ਹੈ, ਕੁਛ ਉਸ ਤਰ੍ਹਾਂ ਦਾ ਵੀ ਕੋਈ ਹੈਗਾ ਜੀ?
ਅ, ਜੇ ਅਸੀਂ ਪਿਛਲੇ ਕੁਝ ਸਾਲਾਂ ਦਾ ਪੈਟਰਨ ਦੇਖੀਏ ਤਾਂ ਹਰ ਸਾਲ ਹੀ ਵੇਰੀਏਬਿਲਿਟੀ ਕਾਫੀ ਚੱਲ ਰਹੀ ਹੈਗੀ ਹੈ ਜੀ। ਅ, ਪਿਛਲੇ ਸਾਲਾਂ ਦਾ ਪੈਟਰਨ ਦੇ ਵਿੱਚ ਵੀ ਅਸੀਂ ਦੇਖਿਆ ਕਿ ਅੱਜ ਜਿਵੇਂ ਪਹਿਲਾਂ ਠੰਡ ਬੜੀ ਛੇਤੀ ਸ਼ੁਰੂ ਹੋ ਜਾਂਦੀ ਸੀ, ਦਸੰਬਰ ਦੇ ਸ਼ੁਰੂ 'ਚ ਹੀ ਕਾਫੀ ਠੰਡ ਹੁੰਦੀ ਸੀ, ਤੇ ਹੁਣ ਇਹ ਪੈਟਰਨ ਹੀ ਥੋੜ੍ਹਾ ਜਿਹਾ ਚੇਂਜ ਹੋ ਰਿਹਾ ਤੇ ਠੰਡ ਥੋੜ੍ਹੀ ਜਿਹੀ ਡਿਲੇ ਜ਼ਰੂਰ ਹੋ ਰਹੀ ਹੈ, ਬਟ ਅਸੀਂ ਪੂਰੀ ਡਿਲੇ ਵੀ ਨਹੀਂ ਕਹਿ ਸਕਦੇ, ਵੇਰੀਏਬਿਲਿਟੀ ਬਹੁਤ ਜ਼ਿਆਦਾ, ਕੰਡੀਸ਼ਨਸ ਵੇਰੀਏਬਲ ਬਹੁਤ ਨੇ।
ਆਉਣ ਵਾਲੇ ਦਿਨਾਂ 'ਚ ਕੁਝ ਬਾਰਿਸ਼ ਦਾ ਵੀ ਹੈਗਾ ਜੀ?
ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਹਲੇ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ, ਬਟ ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ 'ਚ ਹੋ ਸਕਦੀ ਹੈ, ਜਿਹਦੇ ਵਾਸਤੇ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਸੋ ਉਹਦਾ ਸਾਰਿਆਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ।